ਮੌਜੂਦਾ ਅਕਾਲੀ ਲੀਡਰਸ਼ਿਪ ਨਾਲ ਮੇਰਾ ਕੋਈ ਵਿਰੋਧ ਨਹੀਂ ਹੈ ਮੇਰਾ ਬੜਾ ਪਿਆਰ ਸੀ ਬੜਾ ਸਨੇਹ ਸੀ ਪਰ ਜਦੋਂ ਸਿਧਾਂਤ ਦੀ ਗੱਲ ਆ ਗਈ ਜਦੋਂ ਪਰੰਪਰਾ ਦੀ ਗੱਲ ਆ ਗਈ ਜਦੋਂ ਮर्यादा ਦੀ ਗੱਲ ਆ ਗਈ ਉਦੋਂ ਨਹੀਂ ਕਰ ਸਕੇ ਅਸੀਂ ਸਮਝੌਤਾ ਬਸ ਤੇ ਪ੍ਰਭਾਵੀ ਨਹੀਂ ਹੈ ਕਿਉਂ ਕਿ ਅਕਾਲ ਪੁਰਖ ਨੇ ਬਖਸ਼ਿਸ਼ ਕੀਤੀ ਇਹ ਅਕਾਲ ਪੁਰਖ ਦੀ ਬਖਸ਼ਿਸ਼ ਹੈ ਕੀ ਸੰਗਤ ਦਾ ਸਾਥ ਮਿਲਿਆ ਤੇ ਲੱਖ ਜਤਨ ਹੋਏ ਨੰਗਾ ਕਰਨ ਦੇ ਲੇਕਿਨ ਨੰਗਾ ਨਹੀਂ ਹੋ ਸਕੀ ਇਹ ਅਕਾਲ ਪੁਰਖ ਦੀ ਬਖਸ਼ਿਸ਼ ਹੈ ਪਰਮੇਸ਼ਵਰ ਦੀ ਬਖਸ਼ਿਸ਼ ਹੈ ਸੰਗਤ ਦੇ ਸਾਥ ਤੇ ਸੰਗਤ ਦੇ ਪਿਆਰ ਦੀ ਬਦੌਲਤ ਹੈ ਸੋ ਚਾਹੇ ਇੰਸਟੀਟਿਊਸ਼ਨ ਇਹ ਗੁਰਦੁਆਰਾ ਹੈ ਜਿੱਥੇ ਅਸੀਂ ਬੈਠੇ ਆਂ ਤੇ ਚਾਹੇ ਇੰਸਟੀਟਿਊਸ਼ਨ ਸਰੀ ਅਕਾਲ ਤਖਤ ਸਾਹਿਬ ਹੈ ਬੰਦੇ ਆਉਂਦੇ ਰਹਿਣਗੇ ਜਾਂਦੇ ਰਹਿਣਗੇ ਵਿਅਕਤੀ ਆਉਂਦੇ ਰਹਿੰਦੇ ਨੇ ਜਾਂਦੇ ਰਹਿਣਗੇ ਜਥੇਦਾਰ ਆਉਂਦੇ ਰਹੇ ਆ ਜਾਂਦੇ ਰਹੇ ਆ ਅਸੀਂ ਵੀ ਆਏ ਗਏ ਚਲੇ ਗਏ ਪ੍ਰਬੰਧਕ ਜਿਹੜੇ ਨੇ ਉਹ ਵੀ ਬਦਲਦੇ ਰਹਿਣਗੇ ਸਿਧਾਂਤ ਕਦੇ ਬਦਲਿਆ ਨਹੀਂ ਕਰਦੇ ਪਰੰਪਰਾਵਾਂ ਮਰਿਆਦਾਵਾਂ ਕਦੇ ਬਦਲਿਆ ਨਹੀਂ ਕਰਦੀਆਂ ਇਸ ਕਰਕੇ ਅੱਜ ਜ਼ਰੂਰਤ ਹੈ ਕਿ ਅਸੀਂ ਸਿਧਾਂਤ ਨਾ ਖੜੀਏ ਪਰੰਪਰਾ ਨਾ ਖੜੀਏ ਮਰਿਆਦਾ ਨਾ ਖੜੀਏ ਜੇ ਸਾਨੂੰ ਚੂਜ਼ ਕਰਨਾ ਪੈਂਦਾ ਹੈ ਨਾ ਕਿ ਵਿਅਕਤੀ ਜਾਂ ਸਿਧਾਂਤ ਇਹ ਫਿਰ ਸਦਾਤ ਨੂੰ ਚੁਣ ਲਈਏ ਸਾਡੀਆਂ ਨਸਲਾਂ ਵੱਜ ਜਾਣੀਆਂ ਜੇ ਅਸੀਂ ਵਿਅਕਤੀ ਚੁਣ ਲੈ ਅਸੀਂ ਤਾਂ ਸ਼ਾਨਦਾਰ ਜ਼ਿੰਦਗੀ ਜਿਉਂ ਜਾਗੇ ਪਰ ਸਾਡੀਆਂ ਨਸਲਾਂ ਵਾਸਤੇ ਪ੍ਰੋਬਲਮ ਖੜੀ ਹੋ ਜਾਣੀ ਹੈ ਮੌਜੂਦਾ ਅਕਾਲੀ ਲੀਡਰਸ਼ਿਪ ਨਾ ਮੇਰਾ ਕੋਈ ਵਿਰੋਧ ਨਹੀਂ ਹੈ ਮੇਰਾ ਬੜਾ ਪਿਆਰ ਸੀ ਬੜਾ ਸਨੇਹ ਸੀ ਪਰ ਜਦੋਂ ਸਿਧਾਂਤ ਦੀ ਗੱਲ ਆ ਗਈ ਜਦੋਂ ਪਰੰਪਰਾ ਦੀ ਗੱਲ ਆ ਗਈ ਜਦੋਂ ਮर्यादा ਦੀ ਗੱਲ ਆ ਗਈ ਉਦੋਂ ਨਹੀਂ ਕਰ ਸਕੇ ਅਸੀਂ ਸਮਝੌਤਾ ਤੇ ਪ੍ਰਭਾਵੀ ਨਹੀਂ ਹੈ ਕਿਉਂ ਕਿ ਅਕਾਲ ਪੁਰਖ ਨੇ ਬਖਸ਼ਿਸ਼ ਕੀਤੀ ਇਹ ਅਕਾਲ ਪੁਰਖ ਦੀ ਬਖਸ਼ਿਸ਼ ਹੈ ਕਿ ਸੰਗਤ ਦਾ ਸਾਥ ਮਿਲਿਆ ਤੇ ਲੱਖ ਜਤਨ ਹੋਏ ਨੰਗਾ ਕਰਨ ਦੇ ਲੇਕਿਨ ਨੰਗਾ ਨਹੀਂ ਹੋ ਸਕੇ ਇਹ ਅਕਾਲ ਪੁਰਖ ਦੀ ਬਖਸ਼ਿਸ਼ ਹੈ ਪਰਮੇਸ਼ਵਰ ਦੀ ਬਖਸ਼ਿਸ਼ ਹੈ ਸੰਗਤ ਦੇ ਸਾਥ ਤੇ ਸੰਗਤ ਦੇ ਪਿਆਰ ਦੀ ਬਦੌਲਤ ਹੈ ਸੋ ਚਾਹੇ ਇੰਸਟੀਚਿਊਨ ਇਹ ਗੁਰਦੁਆਰਾ ਹੈ ਜਿੱਥੇ ਅਸੀਂ ਬੈਠੇ ਆਂ ਤੇ ਚਾਹੇ ਇੰਸਟੀਚਿਊਨ ਸ੍ਰੀ ਅਕਾਲ ਤਖਤ ਸਾਹਿਬ ਹੈ ਬੰਦੇ ਆਉਂਦੇ ਰਹਿਣਗੇ ਜਾਂਦੇ ਰਹਿਣਗੇ ਵਿਅਕਤੀ ਆਉਂਦੇ ਰਹਿੰਦੇ ਨੇ ਜਾਂਦੇ ਰਹਿਣਗੇ ਜਥੇਦਾਰ ਆਉਂਦੇ ਰਹੇ ਆ ਜਾਂਦੇ ਰਹੇ ਆ ਅਸੀਂ ਵੀ ਆਏ ਗਏ ਚਲੇ ਗਏ ਪ੍ਰਬੰਧਕ ਜਿਹੜੇ ਨੇ ਉਹ ਵੀ ਬਦਲਦੇ ਰਹਿਣਗੇ ਸਿਧਾਂਤ ਕਦੇ ਬਦਲਿਆ ਨਹੀਂ ਕਰਦੇ ਪਰੰਪਰਾਵਾਂ ਮਰਿਆਦਾਵਾਂ ਕਦੇ ਬਦਲਿਆ ਨਹੀਂ ਕਰਦੀਆਂ ਇਸ ਕਰਕੇ ਅੱਜ ਜ਼ਰੂਰਤ ਹੈ ਕਿ ਅਸੀਂ ਸਿਧਾਂਤ ਨਾ ਖੜੀਏ ਪਰੰਪਰਾ ਨਾ ਖੜੀਏ ਮਰਿਆਦਾ ਨਾ ਖੜੀਏ ਜੇ ਸਾਨੂੰ ਚੂਜ਼ ਕਰਨਾ ਪੈਂਦਾ ਹੈ ਨਾ ਕਿ ਵਿਅਕਤੀ ਜਾਂ ਸਿਧਾਂਤ ਤੇ ਫਿਰ ਸਿਧਾਂਤ ਨੂੰ ਚੁਣ ਲਈਏ ਸਾਡੀਆਂ ਨਸਲਾਂ ਬਚ ਜਾਣੀਆਂ ਜੇ ਅਸੀਂ ਵਿਅਕਤੀ ਚੁਣ ਲਏ ਅਸੀਂ ਤਾਂ ਸ਼ਾਨਦਾਰ ਜ਼ਿੰਦਗੀ ਜਿਉਂ ਜਾਗੇ ਪਰ ਸਾਡੀਆਂ ਨਸਲਾਂ ਵਾਸਤੇ ਪ੍ਰੋਬਲਮ ਖੜੀ ਹੋ ਜਾਣੀ ਹੈ